ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ।
ਮੈਂ ਤੁਹਾਡਾ ਆਪਣਾ ਗਾਇਕ ਸਰਬਜੀਤ ਫੁੱਲ।
ਤੇ ਮੈਂ ਪ੍ਰੀਤ ਸਮਰਾਲਾ।
ਅੱਜ ਇੱਕ ਸੌ ਅੱਠ ਸੰਤ ਬਾਬਾ ਪਾਖਰ ਸਿੰਘ ਜੀ ਦੇ ਦਰਬਾਰ ਤੇ ਡੀਂਗਰੀਆਂ ਸਾਲਾਨਾ ਜੋੜ ਮੇਲੇ ਤੇ, ਉਹਨਾਂ ਦੇ ਜਨਮ ਦਿਨ ਤੇ ਇਹ ਸਾਲਾਨਾ ਜੋੜ ਮੇਲਾ ਜੋ ਸੰਤ ਸੰਮੇਲਨ ਹੋਇਆ ਹੋ ਰਿਹਾ ਹੈ, ਬਹੁਤ ਆਨੰਦ ਆਇਆ। ਇੱਥੇ ਦਰਸ਼ਨ ਕਰਨ ਵਾਸਤੇ ਆਏ ਸੀ ਅੱਜ ਔਰ ਬਹੁਤ ਆਨੰਦ ਆਇਆ ਕੀਰਤਨ ਦਰਬਾਰ ਸੁਣ ਕੇ, ਮਹਾਂਪੁਰਸ਼ਾਂ ਦੇ ਬਚਨ ਸੁਣ ਕੇ। ਤੇ ਅੱਜ ਅਸੀਂ ਇੱਕ ਪ੍ਰਣ ਕਰਕੇ ਇੱਥੋਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਪ੍ਰਣ ਕਰਕੇ ਜਾਈਏ ਕਿ ਉਸ ਮਾਲਕ ਦਾ ਹਮੇਸ਼ਾ ਨਾਮ ਜਪੀਏ, ਉਸ ਮਾਲਕ ਨੂੰ ਹਮੇਸ਼ਾ ਯਾਦ ਰੱਖੀਏ, ਕਿਉਂਕਿ ਉਸ ਮਾਲਕ ਤੋਂ ਬਿਨਾ ਕੋਈ ਵੀ ਸਹਾਈ ਨਹੀਂ ਹੋਣਾ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ N R S live T V ਵਾਲਿਆਂ ਦਾ, ਜਿਨ੍ਹਾਂ ਨੇ ਪੂਰੇ ਇਸ ਸਾਲਾਨਾ ਸੰਤ ਸੰਮੇਲਨ ਨੂੰ ਆਪਣੇ ਲਾਈਵ ਚਲਾਇਆ ਦੇਸ਼ਾਂ ਵਿਦੇਸ਼ਾਂ ਵਿੱਚ। ਸੋ ਬਹੁਤ ਹੀ ਅੱਛੀ ਟੀਮ ਹੈ ਐਨ ਆਰ ਐਸ ਜਿਹੜੀ ਲਾਈਵ ਚੈਨਲ ਚੱਲ ਰਿਹਾ ਹੈ। ਸੋ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, YouTube ਤੇ ਦੇਖੋ। ਸੋ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ ਇਸ ਸੰਤ ਸੰਮੇਲਨ ਦੀਆਂ ਸਾਡੀ ਡਿਊਟ ਜੋੜੀ ਵੱਲੋਂ। ਮੈਂ ਸਰਬਜੀਤ ਫੁੱਲ
ਤੇ ਮੈਂ ਪ੍ਰੀਤ ਸਮਰਾਲਾ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸੋ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।